ਪੰਜਾਬ ਵਾਸੀਓ, ਪਹਿਲਾਂ ਆਪਾਂ ਨੂੰ ਚਿੱਟੇ ਦੀ ਭਿਆਨਕ ਬਿਮਾਰੀ ਨੇ ਖਾ ਲਿਆ ਤੇ ਹੁਣ ਪਰਮਾਤਮਾ ਦੀ ਇਹੋ ਜਿਹੀ ਕਰੋਪੀ ਹੋਈ, ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਤੇ ਜਿਹੜੇ ਹੜ੍ਹ ਆਏ ਹੋਏ ਨੇ, ਲੋਕਾਂ ਦਾ ਬਹੁਤ ਭਾਰੀ ਨੁਕਸਾਨ ਹੋ ਰਿਹਾ। ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਹੇ ਗੁਰੂ ਮਹਾਰਾਜ, ਸਾਡੇ ਇਸ ਪੰਜਾਬ ਨੂੰ ਇਹ ਚਿੱਟੇ ਦੀ ਭੈੜੀ ਬਿਮਾਰੀ ਤੋਂ, ਨਸ਼ਿਆਂ ਦੇ ਕੋਹੜ ਤੋਂ ਅਤੇ ਹੜ੍ਹਾਂ ਤੋਂ ਬਚਾਓ, ਤਾਂ ਕਿ ਸਾਡਾ ਪੰਜਾਬ ਖੁਸ਼ਹਾਲ ਅਤੇ ਰੰਗਲਾ ਪੰਜਾਬ ਪਹਿਲਾਂ ਵਾਂਗ ਬਣ ਜਾਵੇ। ਅੱਜ ਦੀ ਨੌਜਵਾਨੀ ਜਿਹੜੀ ਨਸ਼ਿਆਂ ਦੀ ਭੇਟ ਚੜ੍ਹੀ ਆ, ਮੈਂ ਸਬ ਇੰਸਪੈਕਟਰ ਭਗਵਾਨ ਸਿੰਘ Laddi Paheri, traffic incharge city Patiala ਵੱਲੋਂ ਉਹਨਾਂ ਨੂੰ ਸਮਝਾਉਣ ਵਾਸਤੇ ਚਾਰ ਲਾਈਨਾਂ ਲਿਖੀਆਂ ਨੇ, ਧਿਆਨ ਨਾਲ ਜ਼ਰੂਰ ਸੁਣਨਾ ਜੀ। ਸਾਰੀ ਦੁਨੀਆ 'ਚ ਭਾਰੀ, ਸਾਰੀ ਦੁਨੀਆ 'ਚ ਭਾਰੀ ਫੈਲੀ ਚਿੱਟੇ ਦੀ ਬਿਮਾਰੀ, ਸਾਰੀ ਦੁਨੀਆ 'ਚ ਭਾਰੀ ਫੈਲੀ ਚਿੱਟੇ ਦੀ ਬਿਮਾਰੀ, 21-22 ਤੋਂ ਨਾ ਟੱਪੇ ਕੋਈ ਆ ਕੇ, 21-22 ਤੋਂ ਨਾ ਟੱਪੇ ਕੋਈ ਆ ਕੇ, ਵੀ ਨੈਣਾਂ ਚੋਂ ਬਹਾਵੇ ਅਥਰੂ, ਪਿਓ ਪੁੱਤ ਦੀ ਚਿਖਾ ਨੂੰ ਅੱਗ ਲਾ ਕੇ, ਵੀ ਨੈਣਾਂ ਚੋਂ ਬਹਾਵੇ ਅਥਰੂ। ਕੋਈ ਵੀ ਇਲਾਜ ਹੈ ਨਹੀਂ, ਕੋਈ ਵੀ ਇਲਾਜ ਹੈ ਨਹੀਂ ਇਸ ਬੁਰੇ ਹਾਲ ਦਾ, ਕੋਈ ਵੀ ਇਲਾਜ ਹੈ ਨਹੀਂ ਇਸ ਬੁਰੇ ਹਾਲ ਦਾ। ਲੱਗ ਗਏ ਸਕਣ ਹੁਣ 13-14 ਸਾਲ ਦੇ ਆ ਕੇ, ਲੱਗ ਗਏ ਸਕਣ ਹੁਣ 13-14 ਸਾਲ ਦੇ, ਸਿਆਣੇ ਥੱਕ ਗਏ ਨੇ ਹੁਣ ਸਮਝਾ ਕੇ, ਬਈ ਨੈਣਾਂ ਚੋਂ ਬਹਾਵੇ ਅਥਰੂ, ਪਿਓ ਪੁੱਤ ਦੀ ਚਿਖਾ ਨੂੰ ਅੱਗ ਲਾ ਕੇ, ਵੀ ਨੈਣਾਂ ਚੋਂ ਬਹਾਵੇ ਅਥਰੂ।
ਕਿਵੇਂ ਸਮਝਾਈਏ ਹੁਣ, ਕਿਵੇਂ ਸਮਝਾਈਏ ਹੁਣ ਕਿਵੇਂ ਸਮਝਾਈਏ ਹੁਣ ਇਸ ਅੱਥਰੀ ਜਵਾਨੀ ਨੂੰ? ਕਿਵੇਂ ਸਮਝਾਈਏ ਹੁਣ ਇਸ ਅੱਥਰੀ ਜਵਾਨੀ ਨੂੰ? ਬਹਿ ਗਏ ਟੁੱਟ ਹੁਣ ਹਾਰ ਕੇ ਘਰ ਆ ਕੇ, ਵੀ ਨੈਣਾਂ ਚੋਂ ਬਹਾਵੇ ਅਥਰੂ, ਪਿਓ ਪਿਤਾ ਦੀ ਚਿਖਾ ਨੂੰ ਅੱਗ ਲਾ ਕੇ, ਵੀ ਨੈਣਾਂ ਚੋਂ ਬਹਾਵੇ ਅਥਰੂ। ਕੀ ਬਣੂ ਹੁਣ ਇਸ ਰੰਗਲੀ ਜਵਾਨੀ ਦਾ? ਕੀ ਬਣੂ ਹੁਣ ਇਸ ਰੰਗਲੀ ਜਵਾਨੀ ਦਾ? ਰੱਬ ਦੀ ਜੇ ਮਿਹਰ ਹੋ ਜੇ, ਰੱਬ ਦੀ ਜੇ ਮਿਹਰ ਹੋ ਜੇ, ਲਾਡੀ ਨਾ ਲਾਉਣ ਭਰ ਭਰ ਸਰਿੰਜਾਂ ਇੱਥੇ ਆ ਕੇ। ਨੈਣਾਂ ਚੋਂ ਬਹਾਵੇ ਅਥਰੂ, ਪਿਓ ਪੁੱਤ ਦੀ ਚਿਖਾ ਨੂੰ ਅੱਗ ਲਾ ਕੇ, ਨੈਣਾਂ ਚੋਂ ਬਹਾਵੇ ਅਥਰੂ। ਧੰਨਵਾਦ, ਜੈ ਹਿੰਦ, ਸਲੂਟ।